ਗੁਰੂ ਗ੍ਰੰਥ ਸਾਹਿਬ ਦੇ ਵਿੱਚ ਮੂਰਤੀ ਪੂਜਾ ਦੇ ਨਾਲ ਬਿਲਕੁਲ ਕੋਈ ਸਮਝੌਤਾ ਨਹੀਂ। ਸਿੱਖੀ ਕਹਿੰਦੇ ਸਭੇ ਸਾਂਝੀ ਵਾਲ ਸਦੈਨ, ਦੂਜਾ ਕਹਿੰਦਾ ਨਾ ਕੋ ਵੈਰੀ ਨਾ ਹੈ ਬੇਗਾਨਾ। ਇੱਥੇ ਦਲਿਤਾਂ ਨੂੰ ਨਹੀਂ ਆਉਣ ਦਿੱਤਾ ਜਾ ਰਿਹਾ, ਇੱਥੇ ਮੁਸਲਮਾਨਾਂ ਨੂੰ ਧੱਕੇ ਨਾਲ ਕਿਹਾ ਜਾ ਰਿਹਾ ਵੀ ਤੁਸੀਂ ਵੀ ਦੀਪਮਾਲਾ ਕਰੋ, ਇੱਥੇ ਗੁਰਦੁਆਰਿਆਂ 'ਚ ਕਿਹਾ ਜਾ ਰਿਹਾ ਦੀਪਮਾਲਾ ਕਰੋ। ਇਹ ਆਪਣੇ ਆਪ ਹੀ ਹੁਕਮਰਾਨ ਜਦ ਇਹੋ ਜਿਹੇ ਹੁਕਮ ਕਰੇਗਾ, ਜਦੋਂ ਵਿਤਕਰਾ ਜਿੱਥੇ ਹੋ ਰਿਹਾ ਹੋਵੇ ਉੱਥੇ ਤੁਸੀਂ ਬਿਲਕੁਲ ਹੀ ਨਹੀਂ ਜਾਣਾ।
ਪ੍ਰਾਣ ਪ੍ਰਤੀਸ਼ਠਾ ਨੂੰ ਲੈ ਕੇ 22 ਜਨਵਰੀ ਨੂੰ ਲੈ ਕੇ ਸੱਦੇ ਜਿਹੜੇ ਨੇ ਉਹ ਦਿੱਤੇ ਜਾ ਰਹੇ ਨੇ। ਹਾਲਾਂਕਿ ਸੱਦਾ ਸਿੱਖ ਧਰਮ ਦੇ ਵਿੱਚ ਵੀ ਹੈ, ਜਥੇਦਾਰ ਸਾਹਿਬ ਨੂੰ ਵੀ ਆਇਆ, ਪਰ ਹਜੇ ਤੱਕ ਕਿਸੇ ਤਰ੍ਹਾਂ ਦਾ ਕੋਈ ਬਿਆਨ ਨਹੀਂ ਹੈ, ਕਿਸੇ ਤਰ੍ਹਾਂ ਦਾ ਕੋਈ ਵੀ ਸਪਸ਼ਟੀਕਰਨ ਨਹੀਂ ਹੈ ਕਿ ਉਹਨਾਂ ਦਾ ਸਟੈਂਡ ਕੀ ਹੈ।
ਜਾਂ ਲਵਤਾ ਨੇ ਕਿਹਾ ਲਵਤਾ ਕੂੜਾ ਨੇ ਕਿਚਰ ਝੱਟ ਲੰਗਾਈ ਹੈ ਛੱਪੜ ਟੁੱਟੇ ਮੇ। ਜੇ ਲਾਲਚ ਹੈ ਤਾਂ ਪਿਆਰ ਨਹੀਂ ਹੋ ਸਕਦਾ ਗੁਰੂ ਗ੍ਰੰਥ ਸਾਹਿਬ ਨਾਲ, ਪਿਆਰ ਨਹੀਂ ਹੋ ਸਕਦਾ ਸਿੱਖੀ ਨਾਲ।
ਠੀਕ
ਤਾਂ ਸਾਡੇ ਜਿਹੜੇ ਵੱਡੇ ਵੱਡੇ ਵਿਗਿਆਨੀ ਨੇ, ਚਾਹੇ ਅੰਤਰਿਕਸ਼ ਦੇ ਵਿਗਿਆਨੀ ਨੇ, ਚਾਹੇ ਉਹ ਡਾਕਟਰੀ ਦੇ ਵਿਗਿਆਨੀ ਨੇ, ਉਹ ਵਿਗਿਆਨੀ ਵੀ ਨਤਮਸਤਕ ਹੋਣ ਲੱਗ ਗਏ, ਆਪਦੇ ਅਸੂਲ ਛੱਡ ਗਏ।
ਠੀਕ ਹੈ, ਬਿਲਕੁਲ ਬਿਲਕੁਲ।
ਉਹ ਕਿਤੇ ਨਾਰੀਅਲ ਤੋੜ ਰਹੇ ਨੇ, ਕਿਤੇ ਹਵਨ ਕਰ ਰਹੇ ਨੇ, ਕਿਤੇ ਕਹਿੰਦੇ ਹਾਂ ਜੀ ਹਾਂ ਜੋਤਿਸ਼ ਵਿੱਦਿਆ ਨਾਲ ਵੀ ਮਰੀਜ਼ ਠੀਕ ਹੋ ਜਾਂਦਾ ਹੈ।
ਦੁਚਿੱਤੀ ਮਨ ਦੇ ਵਿੱਚ ਹੈ, ਉਹ ਸੱਦੇ ਦੇ ਉੱਪਰ ਹੈ ਜਾਂ ਸੱਦਾ ਭੇਜਣ ਵਾਲਿਆਂ ਦੇ ਉੱਪਰ ਹੈ?
ਨਹੀਂ ਨਹੀਂ, ਸੱਦਾ ਭੇਜਣ ਵਾਲਿਆਂ ਦੇ ਉੱਪਰ ਤਾਂ ਇਸ ਕਰਕੇ ਵੀ ਉਹਨਾਂ ਤੋਂ ਕੋਈ ਲਾਲਚ ਲੈਂਦੇ ਨੇ, ਉਹ ਤਾਕਤ 'ਚ ਨੇ।
ਠੀਕ
ਸੱਦੇ ਦੇ ਉੱਪਰ ਦੁਚਿੱਤੀ ਦਾ ਤਾਂ ਕੋਈ ਮਤਲਬ ਨਹੀਂ, ਕਿਉਂਕਿ ਸੱਦਾ ਤਾਂ ਬਸ ਇਹੀ ਹੈ ਵੀ ਉਹ ਤਾਕਤ ਦਿਖਦੀ ਹੈ। ਜੇ ਤਾਕਤ ਨਾ ਦਿਖਦੀ ਹੋਵੇ ਤਾਂ ਸੱਦੇ 'ਤੇ ਕੋਈ ਦੁਚਿੱਤੀ ਨਹੀਂ। ਅੱਜ ਜਿਹੜੀ ਇਹ ਕਾਨਫਰੰਸ ਵੀ ਕਰੀ ਹੈ, ਇਹ ਕੇਂਦਰੀ ਗੁਰੂ ਸਿੰਘ ਸਭਾ ਨੇ ਕਰੀ ਹੈ। ਇਹ 1873 'ਚ ਸ਼ੁਰੂ ਹੋਈ ਸੀ ਵੀ ਅਸੀਂ ਸਿੱਖੀ ਦੇ ਵਿੱਚ ਬ੍ਰਾਹਮਣਵਾਦ ਨਹੀਂ ਆਉਣ ਦੇਣਾ, ਸਿੱਖੀ ਨੂੰ ਸਿੱਖੀ ਦਾ ਅਸਲੀ ਰੂਪ ਹੈ ਜਿਹੜਾ ਉਹ ਸਾਹਮਣੇ ਲੋਕਾਂ ਦੇ ਆਵੇ, ਕਿਉਂਕਿ ਨਵੀਂ ਤੋਂ ਨਵੀਂ ਪੀੜ੍ਹੀ ਨੂੰ ਤੁਹਾਨੂੰ ਉਹ ਗੱਲ ਦੱਸਣੀ ਪੈਂਦੀ ਹੈ ਵੀ ਹੈ ਕੀ।
ਠੀਕ
ਇਹ ਜਿਹੜੀ ਡਾਕਟਰ ਖੁਸ਼ਹਾਲ ਸਿੰਘ ਨੇ ਕਹੀ ਹੈ ਕਿ ਕੀ ਕਥਾ ਦੇ ਵਿੱਚ ਕਹਿੰਦਾ ਬੜਾ ਵੱਡਾ ਮੌਕਾ ਹੈ, ਇਹ ਇੱਕ ਵੱਡਾ ਮੌਕਾ ਹੈ ਹੀ ਨਹੀਂ ਸਾਡੇ ਵਾਸਤੇ। ਅਸੀਂ ਰਾਮ ਤੇ ਉਹ ਰਾਮ ਦੋਹਾਂ 'ਚ ਫਰਕ ਹੈ, ਗੁਰੂ ਗ੍ਰੰਥ ਸਾਹਿਬ 'ਚ ਲਿਖਿਆ।
ਠੀਕ ਹੈ।
ਸੋ ਇਸ ਕਰਕੇ ਸਾਨੂੰ ਬੜਾ ਸਪਸ਼ਟ ਹੋਣਾ ਚਾਹੀਦਾ ਕਿ ਅਸੀਂ ਕਿਸ ਪਾਸੇ ਜਾਣਾ ਹੈ। ਅਸੀਂ ਜਾਣਾ ਹੈ ਜਿਹੜਾ ਸਰਵ ਸ਼ਕਤੀਮਾਨ ਹਰ ਇੱਕ ਦੇ ਅੰਦਰ ਹੈ। ਜੋ ਬ੍ਰਹਮੰਡੇ, ਗੁਰੂ ਗ੍ਰੰਥ ਸਾਹਿਬ 'ਚ ਲਿਖਿਆ, ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਵੇ।
ਕਿਤੇ ਵੀ ਮੰਨ ਲਈਏ ਵੀ ਅਕਾਲੀ ਦਲ ਜਿਹੜਾ ਕਿ ਉਹ ਬੀਜੇਪੀ ਦੇ ਘਨੇੜੇ ਚੜ੍ਹਨ ਨੂੰ ਬੈਠਾ ਆ, ਤਾਂ ਵੀ ਕਹਿੰਦਾ ਚੁੱਪੀਆਂ।
ਲਾਲਚੀ ਹੈ ਨਾ, ਉਹ ਵੀ ਤਾਂ ਲਾਲਚੀ ਹੈ ਨਾ, ਲਾਲਚੀ ਹੈ।
ਠੀਕ ਹੈ।
ਜੇ ਜਥੇਦਾਰ ਸਾਹਿਬ ਨੂੰ ਲੱਗਦਾ ਵੀ ਯਾਰ ਇਹ ਅਕਾਲੀ ਦਲ ਉੱਧਰ ਜਾਣ ਨੂੰ ਫਿਰਦਾ, ਅਸੀਂ ਕੋਈ ਇਹੋ ਜਿਹਾ ਫੈਸਲਾ ਦਿੱਤਾ ਸਾਨੂੰ ਹਟਾ ਨਾ ਦੇਣ, ਇਹ ਵੀ ਡਰ ਨਹੀਂ, ਇਹ ਵੀ ਲਾਲਚ ਹੈ ਗੱਦੀ 'ਚ ਚਿੰਬੜੇ ਰਹਿਣ ਦਾ।
ਤੁਸੀਂ ਦੇਖ ਰਹੇ ਹੋ Rozana Spokesman ਟੀਵੀ ਤੇ ਮਹਾ ਸੁਰਖਾਬ। ਦੋਸਤੋ, ਪ੍ਰਾਣ ਪ੍ਰਤੀਸ਼ਠਾ ਨੂੰ ਲੈ ਕੇ 22 ਜਨਵਰੀ ਨੂੰ ਲੈ ਕੇ ਸੱਦੇ ਜਿਹੜੇ ਨੇ ਉਹ ਦਿੱਤੇ ਜਾ ਰਹੇ ਨੇ। ਹਾਲਾਂਕਿ ਸੱਦਾ ਸਿੱਖ ਧਰਮ ਦੇ ਵਿੱਚ ਵੀ ਹੈ, ਜਥੇਦਾਰ ਸਾਹਿਬ ਨੂੰ ਵੀ ਆਇਆ, ਪਰ ਹਜੇ ਤੱਕ ਕਿਸੇ ਤਰ੍ਹਾਂ ਦਾ ਕੋਈ ਬਿਆਨ ਨਹੀਂ ਹੈ, ਕਿਸੇ ਤਰ੍ਹਾਂ ਦਾ ਕੋਈ ਵੀ ਸਪਸ਼ਟੀਕਰਨ ਨਹੀਂ ਹੈ ਕਿ ਉਹਨਾਂ ਦਾ ਸਟੈਂਡ ਕੀ ਹੈ। ਇਸੇ ਮਸਲੇ ਨੂੰ ਲੈ ਕੇ ਸਿੱਖ ਬੁੱਧੀਜੀਵੀ ਅੱਜ ਇਕੱਠੇ ਹੋਏ। ਉਹਨਾਂ ਦਾ ਕਹਿਣਾ ਹੈ ਕਿ ਸਟੈਂਡ ਸਪਸ਼ਟ ਕਰਨਾ ਚਾਹੀਦਾ, ਕੌਮ ਨੂੰ ਗੁੰਮਰਾਹ ਨਾ ਕਰਨਾ ਚਾਹੀਦਾ, ਕਿਉਂਕਿ ਜੋ ਬਾਣੀ ਦੇ ਵਿੱਚ ਲਿਖਿਆ ਉਸ ਬਾਣੀ ਦੇ ਤਹਿਤ ਹੀ ਚੱਲਣਾ ਚਾਹੀਦਾ, ਆਪਣੇ ਫੈਸਲੇ ਸੁਣਾਉਣੇ ਚਾਹੀਦੇ ਨੇ।
ਬੁੱਧੀਜੀਵ ਨੇ ਮੇਰੇ ਨਾਲ ਡਾਕਟਰ ਪਿਆਰਾ ਲਾਲ ਗਰਗ ਨੇ, ਉਹਨਾਂ ਤੋਂ ਪੁੱਛਦੇ ਹਾਂ ਕਿ ਇਸ ਵਕਤ ਜਿਹੜੀ ਕੌਮ ਦੇ ਵਿੱਚ ਅਸੀਂ ਕਹਿ ਦਈਏ ਕਿ ਦੋ ਰਾਹਾਂ ਤੇ ਖੜੀ ਨਜ਼ਰ ਆ ਰਹੀ ਹੈ, ਖਾਸ ਤੌਰ ਤੇ ਕਿ ਅਸੀਂ ਕਿਹੜੇ ਪਾਸੇ ਖੜਨਾ, ਬਾਬੇ ਨਾਨਕ ਦੀ ਬਾਣੀ ਵਾਲੇ ਪਾਸੇ ਜਾਣਾ ਹੈ ਜਾਂ ਦੂਜੇ ਰਾਹ ਅਪਣਾਉਣੇ ਨੇ। ਤੇ ਖਾਸ ਤੌਰ ਤੇ ਗਿਆਨੀ ਜੀ ਦੀ, ਜਥੇਦਾਰ ਸਾਹਿਬ ਦੀ ਚੁੱਪ ਆ ਜਿਹੜੀ, ਉਹ ਵੀ ਕਿਤੇ ਨਾ ਕਿਤੇ ਕੋਈ ਸੰਕੇਤ ਚੰਗੇ ਨਹੀਂ ਦੇ ਰਹੀ। ਡਾਕਟਰ ਸਾਹਿਬ, ਇਹ ਸਾਰੀਆਂ ਚੀਜ਼ਾਂ ਨੂੰ ਕਿਵੇਂ ਨਜਿੱਠਿਆ ਜਾ ਸਕਦਾ ਹੈ?
ਦੇਖੋ, ਗੱਲ ਇਹ ਹੈ ਵੀ ਨਜਿੱਠਣਾ ਤਾਂ ਸਿੱਖ ਸੰਗਤ ਦੀ ਚੇਤਨਾ ਨਾਲ ਹੀ ਹੈ।
ਠੀਕ ਹੈ।
ਇਹ ਜੇ ਵਕਤ ਸਾਡੇ ਕੋਲ ਪਹਿਲੀ ਵਾਰੀ ਨਹੀਂ ਆਏ ਸਿੱਖ ਸੰਗਤ ਕੋਲੇ। ਗੁਰੂ ਨਾਨਕ ਦੇਵ ਜੀ ਨੇ ਜਦ ਭਾਈ ਲਹਿਣਾ ਨੂੰ ਗੱਦੀ ਦਿੱਤੀ ਸੀ, ਉਦੋਂ ਹੀ ਸ਼੍ਰੀ ਚੰਦ ਤੇ ਲਖਮੀ ਚੰਦ ਨਾਰਾਜ਼ ਹੋ ਗਏ ਸੀ।
ਜੀ, ਠੀਕ ਹੈ।
ਔਰ ਸ਼੍ਰੀ ਚੰਦ ਨੇ ਕਰਤਾਰਪੁਰ ਦਾ ਜਿਹੜਾ ਸੀ ਸਾਰਾ ਏਰੀਆ ਕਾਬੂ ਕਰ ਲਿਆ ਸੀ, ਸੰਗਤ ਉੱਥੇ ਜਾਂਦੀ ਸੀ ਤੇ ਗੁਰੂ ਅੰਗਦ ਦੇਵ ਜੀ ਨੂੰ ਖਡੂਰ ਸਾਹਿਬ ਆ ਕੇ ਰਹਿਣਾ ਪਿਆ।
ਬਿਲਕੁਲ।
ਪਰ ਗੁਰੂ ਨਾਨਕ ਦੇਵ ਜੀ ਕਿਉਂਕਿ ਜਿੰਦੇ ਜੀ ਗੱਦੀ ਦਿੱਤੀ ਸੀ, ਉਹਨਾਂ ਨੂੰ ਸੰਗਤਾਂ ਨੂੰ ਦੱਸਣਾ ਸ਼ੁਰੂ ਕਰਤਾ ਵੀ ਗੁਰੂ ਤਾਂ ਉੱਥੇ ਹੈ, ਇੱਦਾਂ ਹੀ ਫਿਰ ਜਦ ਗੁਰੂ ਅੰਗਦ ਦੇਵ ਨੇ ਆਪਦੇ ਦਾਤੂ ਤੇ ਉਸ ਨੂੰ ਨਹੀਂ ਦਿੱਤੀ, ਦਾਸੂ ਨੂੰ, ਉੱਥੇ ਵੀ ਇਹੀ ਝਗੜਾ ਪੈ ਗਿਆ।
ਉਧਰ ਹੈ। ਬਿਲਕੁਲ।
ਫਿਰ ਇਸ ਤੋਂ ਅੱਗੇ ਜਦ ਗੁਰੂ ਅਰਜਨ ਦੇਵ ਜੀ ਨੂੰ, ਉਹ ਛੋਟੇ ਸੀਗੇ, ਤਾਂ ਪਿਰਥੀ ਦਾ ਝਗੜਾ ਪੈ ਗਿਆ। ਉਸ ਤੋਂ ਅੱਗੇ ਹਰ ਰਾਏ ਨੂੰ ਗੱਦੀ ਨਹੀਂ ਮਿਲੀ ਇਸ ਕਰਕੇ ਕਿ ਰਾਮ ਰਾਏ ਨੂੰ, ਕਿ ਉਸਨੇ ਜਾ ਕੇ ਸ਼ਬਦ ਹੀ ਬਦਲਤਾ।
ਸ਼ਬਦ ਹੀ ਬਦਲਤਾ, ਬਿਲਕੁਲ।
ਸੋ ਇਸ ਤਰੀਕੇ ਨਾਲ ਜਦ ਅਸੀਂ ਦੇਖਦੇ ਹਾਂ, ਫਿਰ ਗੁਰੂ ਤੇਗ ਬਹਾਦਰ ਨੂੰ ਗੱਦੀ, ਉੱਥੇ ਤਾਂ 22 ਮੰਜੀਆਂ ਰਹਿ ਗਈਆਂ ਸੀ।
ਜੀ ਜੀ
ਸੋ ਅੱਜ ਵੀ 22 ਮੰਜੀਆਂ ਡਾਹੀਆਂ ਹੋਈਆਂ ਨੇ, ਅੱਜ ਵੀ ਕੋਈ ਮੱਖਣ ਸ਼ਾਹ ਲਬਾਣੇ ਦੀ ਲੋੜ ਹੈ ਜਿਹੜਾ ਗੁਰੂ ਲਾਧੋ ਕਹੇ।
ਠੀਕ ਹੈ।
ਤੇ ਉਸ ਤੋਂ ਬਾਅਦ ਜਦ ਅਸੀਂ ਦੇਖਦੇ ਹਾਂ ਬੰਦਾ ਇਹ ਗੁਰੂ ਗੋਬਿੰਦ ਸਿੰਘ ਜੀ ਦੇ ਜਦ ਛੋਟੇ ਸਾਹਿਬਜ਼ਾਦੇ ਸ਼ਹੀਦ ਹੋ ਜਾਂਦੇ ਨੇ, ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਦੀ ਗੱਲ ਜਿਹੜੀ ਹੈ, ਉਹ ਵੀ ਬਹੁਤ ਕੁਝ ਦਿੱਲੀ ਦਰਬਾਰ ਨੇ ਕਰਿਆ ਔਰ ਬੰਦਾ ਸਿੰਘ ਬਹਾਦਰ ਨੂੰ ਪਿੱਛੇ ਧੱਕਣ ਵਾਸਤੇ, ਕਿਉਂਕਿ ਉਹ ਸੱਤਾ ਨਾਲ ਲੜ ਰਿਹਾ ਸੀ, ਆਮ ਲੋਕਾਂ ਨੂੰ ਤਾਕਤ ਦੇ ਰਿਹਾ ਸੀ, ਤੇ ਉੱਥੇ ਬੰਦਈ ਖਾਲਸਾ ਤੇ ਤੱਤ ਖਾਲਸਾ ਬਣਾਤਾ।
ਜੀ,
ਤੇ ਇਹ ਕਹਤਾ ਵੀ ਬੰਦਈ ਖਾਲਸਾ ਤਾਂ ਜੀ ਗੁਰੂ ਦਾ ਹੱਕ ਹੀ ਹੈ, ਕਿਉਂਕਿ ਸੱਤਾ ਤੇ ਕਾਬਜ਼ ਉਹ ਹੋ ਗਏ, ਦਿੱਲੀ ਦਰਬਾਰ ਜੋ ਚਾਹੁੰਦਾ ਉਹ ਤਾਂ ਕੁਝ ਵੀ ਕਹਿ ਦਿੰਦਾ।
ਬਿਲਕੁਲ ਬਿਲਕੁਲ। ਠੀਕ ਹੈ।
ਪਰ ਉਦੋਂ ਵੀ ਲੜਾਈ ਚੱਲਦੀ ਰਹੀ। ਉਦੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਜਿੰਨਾ ਚਿਰ ਰਿਹਾ ਰਿਹਾ, ਉਦੋਂ ਬਾਅਦ ਫਿਰ ਕਬਜ਼ਾ ਹੋ ਗਿਆ, ਅੰਗਰੇਜ਼ਾਂ ਨੇ ਕਬਜ਼ਾ ਕਰ ਲਿਆ ਪੰਜਾਬ ਤੇ।
ਠੀਕ ਹੈ, ਠੀਕ ਹੈ।
ਉਦੋਂ ਬਾਅਦ ਫਿਰ ਉਹਦੇ ਵਿੱਚ ਰਲਾ ਪੈਣਾ ਸ਼ੁਰੂ ਹੋ ਗਿਆ, ਉਹੀ ਵਿਪਰ ਸੰਸਕਾਰ ਆਉਣ ਲੱਗੇ, ਵਿਪਰ ਸੰਸਕਾਰਾਂ ਤੋਂ ਖਹਿੜਾ ਛੁੱਟਿਆ ਸੀ।
ਜੀ ਜੀ।
ਉਹਦੇ ਵਿੱਚ ਫਿਰ ਸਿੰਘ ਸਭਾ ਲਹਿਰ ਬਣੀ। ਅੱਜ ਜਿਹੜੀ ਇਹ ਕਾਨਫਰੰਸ ਵੀ ਕਰੀ ਹੈ, ਇਹ ਕੇਂਦਰੀ ਗੁਰੂ ਸਿੰਘ ਸਭਾ ਨੇ ਕਰੀ ਆ, ਇਹ 1873 'ਚ ਸ਼ੁਰੂ ਹੋਈ ਸੀ ਵੀ ਅਸੀਂ ਸਿੱਖੀ ਦੇ ਵਿੱਚ ਬ੍ਰਾਹਮਣਵਾਦੀ ਆਉਂਦੇ ਨਾ, ਸਿੱਖੀ ਨੂੰ ਸਿੱਖੀ ਦਾ ਅਸਲੀ ਰੂਪ ਹੈ ਜਿਹੜਾ ਉਹ ਸਾਹਮਣੇ ਲੋਕਾਂ ਦੇ ਆਵੇ, ਕਿਉਂਕਿ ਨਵੀਂ ਤੋਂ ਨਵੀਂ ਪੀੜ੍ਹੀ ਨੂੰ ਤੁਹਾਨੂੰ ਉਹ ਗੱਲ ਦੱਸਣੀ ਪੈਂਦੀ ਹੈ ਵੀ ਹੈ ਕੀ।
ਠੀਕ ਹੈ। ਬਿਲਕੁਲ ਬਿਲਕੁਲ।
ਗੁਰੂ ਗ੍ਰੰਥ ਸਾਹਿਬ 'ਚ ਲਿਖਿਆ, ਬਾਬਾ ਦੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ। ਸੋ ਉਹਦੇ ਵਿੱਚ ਮੈਨੂੰ ਐਂ ਲੱਗਦਾ ਵੀ ਕਿਤੇ ਨਾ ਕਿਤੇ ਸਾਡੇ ਮੁਲਕ ਦੇ ਵਿੱਚ, ਬਾਕੀ ਮੁਲਕਾਂ 'ਚ ਹੋ ਨਹੀਂ ਰਿਹਾ ਜਿਹੜੇ ਵਿਕਸਿਤ ਮੁਲਕ ਨੇ, ਸਾਡਾ ਮੁਲਕ ਵੀ ਕਾਫੀ ਵਿਕਸਿਤ ਆ, ਅਸੀਂ ਬਹੁਤੇ ਪਿੱਛੇ ਨਹੀਂ ਹੈਗੇ।
ਠੀਕ ਹੈ,
ਅਸੀਂ ਧਰਮ ਦੇ ਨਾਂ 'ਤੇ ਮੁਲਕ ਨਹੀਂ ਚਲਾ ਰਹੇ ਸੀਗੇ, ਪਰ ਹੁਣ ਪਿਛਲੇ ਸਮੇਂ ਤੋਂ ਕੁਛ ਇਹ ਧਰਮ ਦੇ ਨਾਂ 'ਤੇ ਚਲਾ ਰਹੇ ਹਾਂ। ਤਾਂ ਸਾਡੇ ਜਿਹੜੇ ਵੱਡੇ ਵੱਡੇ ਵਿਗਿਆਨੀ ਨੇ, ਚਾਹੇ ਅੰਤਰਿਕਸ਼ ਦੇ ਵਿਗਿਆਨੀ ਨੇ, ਚਾਹੇ ਉਹ ਡਾਕਟਰੀ ਦੇ ਵਿਗਿਆਨੀ ਨੇ, ਉਹ ਵਿਗਿਆਨੀ ਵੀ ਨਤਮਸਤਕ ਹੋਣ ਲੱਗ ਗਏ, ਆਪਦੇ ਅਸੂਲ ਛੱਡ ਗਏ।
ਠੀਕ ਹੈ। ਬਿਲਕੁਲ ਬਿਲਕੁਲ।
ਉਹ ਕਿਤੇ ਨਾਰੀਅਲ ਤੋੜ ਰਹੇ ਨੇ, ਕਿਤੇ ਹਵਨ ਕਰ ਰਹੇ ਨੇ, ਕਿਤੇ ਕਹਿੰਦੇ ਹਾਂ ਜੀ ਹਾਂ, ਜੋਤਿਸ਼ ਵਿੱਦਿਆ ਨਾਲ ਵੀ ਮਰੀਜ਼ ਠੀਕ ਹੋ ਜਾਂਦਾ ਹੈ। ਸੋ ਉਹ ਇੱਦਾਂ ਹੀ ਸਾਡੇ ਜਿਹੜੇ ਧਾਰਮਿਕ ਆਗੂ ਨੇ ਉਹ ਵੀ ਨਤਮਸਤਕ ਹੋ ਗਏ।
ਠੀਕ ਹੈ
ਪਰ ਮੈਂ ਕਹਾਂਗਾ, ਮੈਂ ਸ਼ੰਕਰਾਚਾਰਿਆ ਨੂੰ ਇਸ ਗੱਲ ਦੇ ਉੱਤੇ ਚਾਹੇ ਕੋਈ ਕੁਛ ਵੀ ਕਹੇ, ਇਸ ਗੱਲ ਤੋਂ ਉਹਨਾਂ ਆਖਿਆ ਨਹੀਂ, ਮਰਿਆਦਾ ਤਾਂ ਮਰਿਆਦਾ ਹੈ। ਚਾਰਾਂ ਸ਼ੰਕਰਾਚਾਰਿਆ ਨੇ ਇੱਕ ਵਾਰੀ ਵਿਰੋਧ ਕਰਤਾ, ਇਹ ਕੋਈ ਛੋਟੀ ਗੱਲ ਨਹੀਂ ਸੀ।
ਜੀ, ਜੀ
ਤੇ ਦੂਜੀ ਗੱਲ ਜਿਹੜਾ ਹੁਣ ਸਿੱਖ ਕੌਮ ਦੇ ਸਾਹਮਣੇ ਹੈ, ਸਿੱਖ ਕੌਮ ਖੜੀ ਹੋ ਕੇ ਬਾਰ-ਬਾਰ ਜੀ ਅੱਜ ਇਹਨਾਂ ਨੂੰ ਸਾਰਾ ਪੁੱਛਣਾ ਸ਼ੁਰੂ ਕਰਨ ਵੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ, ਚਾਹੇ ਉਹ ਪੰਜਾਂ ਜਥੇਦਾਰਾਂ ਦੀ ਮੀਟਿੰਗ ਕਰਨ, ਗੁਰਮਤਾ ਕਰਨ, ਗੁਰੂ ਗ੍ਰੰਥ ਸਾਹਿਬ ਦੇ ਅਨੁਸਾਰ ਸਾਨੂੰ ਡਾਇਰੈਕਸ਼ਨ ਦੇਣ।
ਜੀ ਜੀ ਜੀ, ਠੀਕ
ਪਰ ਜਿਹੜੀ ਅੱਜ ਮੈਂ ਗੱਲ ਸੁਣੀ ਹੈ, ਮੈਨੂੰ ਨਹੀਂ ਪਤਾ ਸੀ ਇਹ ਜਿਹੜੀ ਡਾਕਟਰ ਖੁਸ਼ਹਾਲ ਸਿੰਘ ਨੇ ਕਹੀ ਹੈ ਕਿ ਕੀ ਕਥਾ ਦੇ ਵਿੱਚ ਕਹਤਾ ਬੜਾ ਵੱਡਾ ਮੌਕਾ ਹੈ, ਇਹ ਇੱਕ ਵੱਡਾ ਮੌਕਾ ਹੈ ਹੀ ਨਹੀਂ ਸਾਡੇ ਵਾਸਤੇ।
ਜੀ,
ਅਸੀਂ ਰਾਮ ਤੇ ਉਹ ਰਾਮ ਦੋਹਾਂ 'ਚ ਫਰਕ ਹੈ, ਗੁਰੂ ਗ੍ਰੰਥ ਸਾਹਿਬ 'ਚ ਲਿਖਿਆ।
ਠੀਕ ਹੈ।
ਸੋ ਇਸ ਕਰਕੇ ਸਾਨੂੰ ਬੜਾ ਸਪਸ਼ਟ ਹੋਣਾ ਚਾਹੀਦਾ ਕਿ ਅਸੀਂ ਕਿਸ ਪਾਸੇ ਜਾਣਾ ਹੈ। ਅਸੀਂ ਜਾਣਾ ਹੈ ਜਿਹੜਾ ਸਰਵ ਸ਼ਕਤੀਮਾਨ ਹਰ ਇੱਕ ਦੇ ਅੰਦਰ ਹੈ। ਜੋ ਬ੍ਰਹਮੰਡੇ, ਗੁਰੂ ਗ੍ਰੰਥ ਸਾਹਿਬ 'ਚ ਲਿਖਿਆ, ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਵੇ। ਜਦ ਜੋ ਬ੍ਰਹਮੰਡ 'ਚ ਉਹ ਸਾਡੇ ਪਿੰਡ 'ਚ ਹੈ, ਸਰੀਰ 'ਚ ਹੈ, ਪਿੰਡ ਸਰੀਰ ਨੂੰ ਕਹਿੰਦੇ ਨੇ, ਖੋਜ ਕੇ ਸਾਨੂੰ ਪਤਾ ਲੱਗ ਸਕਦਾ।
ਠੀਕ ਹੈ।
ਫਿਰ ਅਸੀਂ ਪ੍ਰਾਣ ਪ੍ਰਤਿਸ਼ਠਾ, ਮੂਰਤੀ ਪੂਜਾ, ਮੂਰਤੀ ਦੇ ਤਾਂ ਅਸੀਂ ਉਸ 'ਚ ਹੀ ਨਹੀਂ ਹੈਗੇ।
ਡਾਕਟਰ ਸਾਹਿਬ, ਇੱਥੇ ਜਿਹੜਾ ਇੱਕ ਸਵਾਲ ਹੈ, ਜਾਂ ਅਸੀਂ ਕਹਿ ਦਈਏ ਕਿ ਜਿਹੜੀ ਦੁਚਿੱਤੀ ਮਨ ਦੇ ਵਿੱਚ ਹੈ, ਉਹ ਸੱਦੇ ਦੇ ਉੱਪਰ ਹੈ ਜਾਂ ਸੱਦਾ ਭੇਜਣ ਵਾਲਿਆਂ ਦੇ ਉੱਪਰ ਹੈ?
ਨਹੀਂ, ਸੱਦਾ ਭੇਜਣ ਵਾਲਿਆਂ ਦੇ ਉੱਪਰ ਤਾਂ ਇਸ ਕਰਕੇ ਵੀ ਉਹਨਾਂ ਤੋਂ ਕੋਈ ਲਾਲਚ ਲੈਂਦੇ ਨੇ, ਉਹ ਤਾਕਤ 'ਚ ਨੇ।
ਠੀਕ ਹੈ,
ਸੱਦੇ ਦੇ ਉੱਪਰ ਦੁਚਿੱਤੀ ਦਾ ਤਾਂ ਕੋਈ ਮਤਲਬ ਨਹੀਂ, ਕਿਉਂਕਿ ਸੱਦਾ ਤਾਂ ਬਸ ਇਹੀ ਹੈ ਵੀ ਉਹ ਤਾਕਤ ਦਿਖਦੀ ਹੈ। ਜੇ ਤਾਕਤ ਨਾ ਦਿਖਦੀ ਹੋਵੇ ਤਾਂ ਸੱਦੇ 'ਤੇ ਕੋਈ ਦੁਚਿੱਤੀ ਨਹੀਂ। ਬੜਾ ਸਪਸ਼ਟ ਹੈ ਗੁਰੂ ਗ੍ਰੰਥ ਸਾਹਿਬ 'ਚ, ਕਿਉਂਕਿ ਸਾਡੇ ਕੋਲੇ, ਮੈਂ ਤੁਹਾਨੂੰ ਤਾਂ ਦੱਸਦਾ, ਮੈਂ ਵੀ ਵਿਗਿਆਨ ਦਾ ਵਿਦਿਆਰਥੀ ਹਾਂ, ਸਾਡੇ ਕੋਲੇ ਕਿੰਨੇ ਵਾਰੀ ਕੀ ਆਉਂਦਾ ਹੈ, ਕਈ ਵਾਰੀ ਐਸਾ ਮਰੀਜ਼ ਆ ਜਾਂਦਾ ਹੈ ਜਿਹਦਾ ਸਾਨੂੰ ਸਮਝ ਨਹੀਂ ਪੈਂਦੀ।
ਠੀਕ ਹੈ ਜੀ, ਜੀ ਬਿਲਕੁਲ ਠੀਕ ਹੈ।
ਅਸੀਂ ਕਾਨਫਰੰਸ ਕਰ ਲੈਂਦੇ ਹਾਂ, ਜਿਵੇਂ ਮੈਂ ਕਿਹਾ ਪੰਜ, ਉਹਦੇ ਵਿੱਚ ਅਸੀਂ ਫੈਸਲਾ ਕਰ ਦਿੰਦੇ ਹਾਂ।
ਅੱਛਾ, ਠੀਕ ਹੈ।
ਫਿਰ ਉਹ ਕੋਈ ਵੀ ਹੁਣੀ ਇਹਦਾ ਐਕਸਰੇ ਹੋ ਜੂ, ਹੁਣੀ ਫਲਾਣਾ ਟੈਸਟ ਹੋ ਜੂ, ਸਾਰੇ ਫੈਸਲੇ ਕਰਕੇ ਉਹ ਆਪਰੇਸ਼ਨ ਕਰ ਦਿੰਦੇ ਹਾਂ, ਚੰਗਾ ਹੋਵੇ ਮਾੜਾ ਹੋਵੇ, ਕਿਉਂਕਿ ਸਾਰੇ ਰਾਏ ਕਰ, ਗੋਸ਼ਟੀ ਕਰਕੇ ਵਿਗਿਆਨ ਦੇ ਆਧਾਰ ਤੇ।
ਗੋਸ਼ਟੀ ਕਰਕੇ ਕਰਦੇ ਹੋ। ਠੀਕ ਹੈ,
ਗੋਸ਼ਟੀ ਐ ਨਹੀਂ ਕਰਦੇ ਵੀ ਉਹੀ ਮੈਂ ਕਹਤਾ, ਅਸੀਂ ਕਹਿੰਦਾ ਦੇਖੋ ਆਹ ਕਿਤਾਬਾਂ 'ਚ ਲਿਖਿਆ ਨਾ, ਇਹਦੇ ਮੁਤਾਬਕ ਐ ਹੋਣਾ ਚਾਹੀਦਾ।
ਠੀਕ ਹੈ।
ਸੋ ਇਹ ਗੁਰੂ ਗ੍ਰੰਥ ਸਾਹਿਬ ਸਾਡੇ ਵਾਸਤੇ ਗੋਸ਼ਟੀ ਦਾ ਪ੍ਰਤੀਕ ਹੈ। ਉਹ ਗੋਸ਼ਟੀ ਕਰ ਰਹੇ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਵੀ ਇਹ ਦੇਖੋ ਗੁਰੂ ਗ੍ਰੰਥ ਸਾਹਿਬ 'ਚ ਆਹ ਹੁਕਮ ਹੈ, ਤੇ ਉਹ ਸਿੱਖਾਂ ਨੂੰ ਦੱਸਦੇ ਨੇ। ਇਹ ਉਹਨਾਂ ਦੀ ਡਿਊਟੀ ਹੈ, ਸਿੱਖ ਕਲਰਜੀ ਦੀ ਡਿਊਟੀ ਹੈ ਅੱਜ ਸ਼੍ਰੋਮਣੀ ਕਮੇਟੀ ਦੀ ਵੀ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਵੀ ਤੇ ਪੰਜਾਂ ਤਖਤਾਂ ਦੀ ਵੀ।
ਠੀਕ ਹੈ। ਪਰ ਚੁੱਪੀ ਜਿਹੜੀ ਚੁੱਪੀ ਉਹਨਾਂ ਦੀ ਹੈ,
ਉਹ ਚੁੱਪੀ ਹੈ ਲਾਲਚ। ਜਾਂ ਲਵਤਾ ਨੇ ਕਿਹਾ, ਗੁਰੂ ਗ੍ਰੰਥ ਸਾਹਿਬ 'ਚ ਲਿਖਿਆ, ਜਾਂ ਲਵਤਾ ਨੇ ਕਿਹਾ ਲਵਤਾ ਕੂੜਾ ਨੇ ਕਿਚਰ ਝੱਟ ਲੰਗਾਈ ਹੈ ਛੱਪੜ ਟੁੱਟੇ ਮੇ।
ਠੀਕ ਹੈ,
ਜੇ ਲਾਲਚ ਹੈ ਤਾਂ ਪਿਆਰ ਨਹੀਂ ਹੋ ਸਕਦਾ ਗੁਰੂ ਗ੍ਰੰਥ ਸਾਹਿਬ ਨਾਲ, ਪਿਆਰ ਨਹੀਂ ਹੋ ਸਕਦਾ ਸਿੱਖੀ ਨਾਲ, ਤੇ ਜੇ ਪਿਆਰ ਹੈ ਤੇ ਫਿਰ ਲਾਲਚ ਨਹੀਂ ਹੈ।
ਠੀਕ, ਠੀਕ ਹੈ।
ਸੋ ਇਸ ਕਰਕੇ ਤਾਂ ਹੀ ਤਾਂ ਕਿਹਾ ਬਾਬੇ ਨਾਨਕ ਨੇ ਪਹਿਲੇ ਦਿਨ ਕਹਿਤਾ ਸੀ, ਜੇ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੋਰੀ ਆਓ, ਇਤ ਮਾਰਗ ਪੈਰ ਧਰੀਜੇ, ਸਿਰ ਦੀਜੇ ਕਾਨ ਨਾ ਕੀਜੇ। ਹੁਣ ਸਿਰ ਦੇਣ ਦੀ ਛੱਡੋ, ਇਹ ਤਾਂ ਲੈਣ ਨੂੰ ਫਿਰਦੇ ਨੇ ਕੁਛ ਨਾ ਕੁਛ। ਸੋ ਇਸ ਕਰਕੇ
ਯਾਨੀ ਕਿ ਜਿਹੜੀ ਚੁੱਪੀ ਹੈ ਉਹ ਕਿਤੇ ਨਾ ਕਿਤੇ ਹੁਣ ਡਰ ਬੋਲਦਾ ਆ, ਉਹ ਜਿਹੜਾ ਮਾਰਗ ਹੈ ਉਹ ਮਾਰਗ ਨਹੀਂ ਤੈਅ ਕਰ ਪਾ ਰਿਹਾ।
ਬਿਲਕੁਲ ਲਾਲਚ, ਨਾ ਨਾ, ਮੈਂ ਡਰ ਨਹੀਂ ਮੰਨਦਾ ਇਸ ਨੂੰ, ਇਹ ਲਾਲਚ ਹੈ, ਇਹ ਲਾਲਚ ਹੈ ਪੱਕਾ।
ਠੀਕ ਹੈ, ਕੋਈ ਨਾ ਕੋਈ ਲਾਲਚ ਹੈ, ਕੋਈ ਪਾਵਰ ਦਾ ਲਾਲਚ ਹੈ।
ਹਾਂ, ਇਹ ਲਾਲਚ, ਕੋਈ ਡਰ ਨਹੀਂ ਇਹਨਾਂ ਨੂੰ, ਇਹ ਲਾਲਚ ਹੈ।
ਕਿਤੇ ਨਾ ਕਿਤੇ ਇਹ ਵੀ ਮੰਨ ਲਈਏ ਵੀ ਅਕਾਲੀ ਦਲ ਜਿਹੜਾ ਕਿ ਉਹ ਬੀਜੇਪੀ ਦੇ ਘਨੇੜੇ ਚੜ੍ਹਨ ਨੂੰ ਬੈਠਾ ਆ, ਤਾਂ ਵੀ ਕਿਤੇ ਚੁੱਪੀਆਂ ਨੇ।
ਉਹ ਲਾਲਚੀ ਹੈ ਨਾ, ਉਹ ਵੀ ਤਾਂ ਲਾਲਚੀ ਹੈ ਨਾ, ਲਾਲਚੀ ਹੈ।
ਠੀਕ ਹੈ,
ਜੇ ਜਥੇਦਾਰ ਸਾਹਿਬ ਨੂੰ ਲੱਗਦਾ ਵੀ ਯਾਰ ਇਹ ਅਕਾਲੀ ਦਲ ਉੱਧਰ ਜਾਣ ਨੂੰ ਫਿਰਦਾ, ਅਸੀਂ ਕੋਈ ਇਹੋ ਜਿਹਾ ਫੈਸਲਾ ਦਿੱਤਾ ਸਾਨੂੰ ਹਟਾ ਨਾ ਦੇਣ, ਇਹ ਵੀ ਡਰ ਨਹੀਂ, ਇਹ ਵੀ ਲਾਲਚ ਹੈ, ਗੱਦੀ 'ਤੇ ਚਿੰਬੜੇ ਰਹਿਣ ਦਾ।
ਠੀਕ ਹੈ,
ਜਿਹੜੇ ਬੰਦੇ ਨੇ ਲਾਲਚ ਛੱਡਤਾ, ਸਿੱਖੀ ਲਾਲਚ ਛਡਾਉਂਦੀ ਹੈ। ਭਾਈ ਤਰਨ ਸਿੰਘ ਨੇ ਨਹੀਂ ਖੋਪੜੀ ਲਾੜੀ, ਗੁਰੂ ਸਾਹਿਬ ਨੇ ਜਾ ਕੇ ਜਨੇਊ, ਗੁਰੂ ਸਾਹਿਬ ਕਹਿੰਦੇ ਜਨੇਊ ਪੂਜਕ ਸੀਗੇ ਤੇ ਉਹਨਾਂ ਨੇ ਸੀਸ ਦਿੱਤਾ।
ਬਿਲਕੁਲ ਬਿਲਕੁਲ, ਠੀਕ ਹੈ
ਸੋ ਇਸ ਕਰਕੇ ਲਾਲਚ ਜਿਹੜਾ ਬੰਦੇ ਨੂੰ ਉਹ ਗੇਰ ਦਿੰਦਾ। ਅੱਜ ਅਸੀਂ ਜਿੱਥੇ ਥੱਲੇ ਨੂੰ ਜਾ ਰਹੇ ਹਾਂ, ਜਿਹੜਾ ਤੁਹਾਡਾ ਸਵਾਲ ਹੈ ਵੀ ਸਿੱਖ ਕੀ ਕਰਨ, ਫਿਰ ਸਿੱਖ ਇਹ ਕਰਨ ਵੀ ਗੁਰੂ ਗ੍ਰੰਥ ਸਾਹਿਬ ਤੋਂ ਆਪ ਸੇਧ ਲੈਣੀ ਸ਼ੁਰੂ ਕਰ ਦੇਣ, ਵਿਦਵਾਨਾਂ ਤੋਂ ਪੁੱਛਣ, ਪਰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਮੂਰਤੀ ਪੂਜਾ ਦੇ ਨਾਲ ਬਿਲਕੁਲ ਕੋਈ ਸਮਝੌਤਾ ਨਹੀਂ।
ਜੀ ਜੀ ਜੀ, ਠੀਕ ਹੈ, ਤੁਹਾਡੀ ਗੱਲ ਬਿਲਕੁਲ ਜਾਇਜ਼ ਹੈ ਡਾਕਟਰ ਸਾਹਿਬ, ਪਰ ਇੱਥੇ ਜਿਹੜੀ ਇੱਕ ਸਵਾਲ ਹਜੇ ਵੀ ਉੱਠਦਾ ਆ, ਤੁਸੀਂ ਕਹਿੰਦੇ ਹੋ ਵੀ ਗੁਰੂ ਗ੍ਰੰਥ ਸਾਹਿਬ ਤੋਂ ਆਪ ਸੇਧ ਲੈਣੀ ਸ਼ੁਰੂ ਕਰ ਦੇਣ, ਜਿਨ੍ਹਾਂ ਨੂੰ ਆਗੂ ਬਣਾਇਆ ਗਿਆ, ਜਿਨ੍ਹਾਂ ਨੂੰ ਸਿੱਖ ਕੌਮ ਦੇ ਸਰਮੌਰ ਸੰਸਥਾਵਾਂ ਦੀ ਵਾਗਡੋਰ ਫੜਾਈ ਗਈ ਆ ਜਾਂ ਸਿੱਖਾਂ ਦੀ ਪੂਰੀ ਕੌਮ ਦੀ ਵਾਗਡੋਰ ਫੜਾਈ ਗਈ ਆ, ਉਹ ਇਹ ਕੰਮ ਕਿਉਂ ਨਹੀਂ ਕਰਦੇ?
ਜੀ
ਲੋਕ ਤਾਂ ਹਜੇ ਵੀ ਤਾਂਘ ਉਹੀ ਰੱਖ ਰਹੇ ਨਾ।
ਬਿਲਕੁਲ ਠੀਕ ਹੈ, ਤਾਂਘ ਵੀ ਰੱਖਣੀ ਚਾਹੀਦੀ ਹੈ। ਐਂ ਤਾਂ ਹਰੇਕ ਹੀ ਉੱਠ ਕੇ ਕਹਦੂ ਮੇਰਾ ਮਤਭੇਦ ਹੈ, ਮੈਂ ਨਹੀਂ ਮੰਨਦਾ, ਪਰ ਜੇ ਉਹ ਆਗੂ ਅਗਵਾਈ ਕਰੀ ਨਾ, ਕਹਿੰਦੇ ਇਹ ਇੱਕ ਸ਼ਾਹ ਮੁਹੰਮਦ ਨੇ ਲਿਖਿਆ, ਕਹਿੰਦਾ ਸ਼ਾਹ ਮੁਹੰਮਦ ਦਾ ਇੱਕ ਸਰਕਾਰ ਵਾਜੋਂ ਫੌਜਾਂ ਜਿੱਤ ਕੇ ਮੁੜ ਹਾਰੀਆਂ ਨੇ, ਜੇ ਹੋਵੇ ਸਰਕਾਰ ਤਾਂ ਮੁੱਲ ਪਾਵੇ, ਜਿਹੜੀਆਂ ਖਾਲਸੇ ਨੇ ਤੇਗਾਂ ਮਾਰੀਆਂ ਨੇ।
ਬਿਲਕੁਲ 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 ਬਿਲਕੁਲ
ਸੋ ਇਹ ਅੱਜ ਸਰਕਾਰ ਜਿਹੜੀ ਸਿੱਖਾਂ ਦੀ ਸਰਕਾਰ ਕਹਿ ਲਓ, ਉਹ ਅੱਜ ਕਿਤੇ ਨਾ ਕਿਤੇ ਕਮਜ਼ੋਰ ਹੋਈ ਹੋਈ ਹੈ। ਉਹਨੂੰ ਆਪਣੀ ਤਾਕਤ ਗੁਰੂ ਗ੍ਰੰਥ ਸਾਹਿਬ ਸੇਧ ਲੈ ਕੇ ਦਿਖਾਉਣੀ ਚਾਹੀਦੀ। ਇੱਕ ਗੱਲ ਮੈਂ ਹੋਰ ਕਹਾਂਗਾ ਕਿ ਇਹਦਾ ਹੋਰ ਵੀ ਮਤਭੇਦ ਹੈ।
ਜੀ,
ਸਿੱਖੀ ਕਹਿੰਦੇ ਸਭੇ ਸਾਂਝੀ ਵਾਲ ਸਦਾਇਨ, ਦੂਜਾ ਕਹਿੰਦੇ ਨਾ ਕੋ ਵੈਰੀ ਨਾ ਹੈ ਬੇਗਾਨਾ।
ਵਾਲਤਾ ਬਿਲਕੁਲ,
ਇੱਥੇ ਦਲਿਤਾਂ ਨੂੰ ਨਹੀਂ ਆਉਣ ਦਿੱਤਾ ਜਾ ਰਿਹਾ, ਇੱਥੇ ਮੁਸਲਮਾਨਾਂ ਨੂੰ ਧੱਕੇ ਨਾਲ ਕਿਹਾ ਜਾ ਰਿਹਾ ਵੀ ਤੁਸੀਂ ਵੀ ਦੀਪਮਾਲਾ ਕਰੋ, ਇੱਥੇ ਗੁਰਦੁਆਰਿਆਂ 'ਚ ਕਿਹਾ ਜਾ ਰਿਹਾ ਦੀਪਮਾਲਾ ਕਰੋ। ਇਹ ਆਪਣੇ ਆਪ ਹੀ ਹੁਕਮਰਾਨ ਜਦ ਇਹੋ ਜਿਹੇ ਹੁਕਮ ਕਰੇਗਾ, ਜਦੋਂ ਵਿਤਕਰਾ ਜਿੱਥੇ ਹੋ ਰਿਹਾ ਹੋਵੇ ਉੱਥੇ ਤਾਂ ਅਸੀਂ ਬਿਲਕੁਲ ਹੀ ਨਹੀਂ ਜਾਣਾ, ਕਿਉਂਕਿ ਅਸੀਂ ਤਾਂ ਬਰਾਬਰ ਅਸੀਂ ਸਾਰਿਆਂ ਵਾਸਤੇ ਹਾਂ ਹੈ।
ਠੀਕ ਹੈ, ਬਿਲਕੁਲ
ਤੇ ਅਸੀਂ ਤਾਂ ਕਹਿੰਦੇ ਅਵਲ ਅੱਲਾਹ ਇੱਕ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਗੁਰਬਾਣੀ ਤਾਂ ਇਹੀ ਦੱਸਦੀ ਸਾਨੂੰ। ਸੋ ਅਸੀਂ ਉਹਦੇ ਵਿੱਚ ਕੀ ਹੈ, ਉਹਦੇ ਹਿਸਾਬ ਨਾਲ ਫਿਰ ਸਖਤ ਸੰਗ ਹੋ ਜਾਂਦੀ ਹੈ। ਕਬੀਰ ਸਾਹਿਬ ਦਾ ਗੁਰੂ ਗ੍ਰੰਥ ਸਾਹਿਬ ਸ਼ਲੋਕ ਹੈ, ਕਬੀਰਾ ਸਾਕਤ ਸੰਗ ਨਾ ਕੀਜੀਏ, ਦੂਰੇ ਜਾਈਏ ਭਾਗ, ਬਾਸਨ ਕਾਰੋ ਪਰਸੀਐ ਤੋ ਕੁਛ ਲਾਗੇ ਲਾਗ।
ਜੀ ਜੀ ਜੀ, ਠੀਕ ਹੈ, ਬਹੁਤ ਬਹੁਤ ਧੰਨਵਾਦ। ਸੋ ਡਾਕਟਰ ਪਿਆਰੇ ਲਾਲ ਗਰਗ ਸਾਡੇ ਨਾਲ ਸੀ, ਉਹਨਾਂ ਦਾ ਕਹਿਣਾ ਆ ਕਿ ਇਸ ਵਕਤ ਜੋ ਸਾਰਾ ਕੁਝ ਕੀਤਾ ਜਾ ਰਿਹਾ ਉਹ ਸਾਜ਼ਿਸ਼ਾਂ ਹੋ ਰਹੀਆਂ ਨੇ। ਹਾਲਾਂਕਿ ਸਾਜ਼ਿਸ਼ਾਂ ਦੇ ਵਿੱਚ ਉਦੋਂ ਇਹ ਲੋਕ ਕਾਮਯਾਬ ਹੋ ਜਾਂਦੇ ਨੇ ਜਦੋਂ ਸਿੱਖ ਧਰਮ ਦੇ ਆਗੂ ਚੁੱਪੀ ਧਰ ਕੇ ਬੈਠ ਜਾਂਦੇ ਨੇ। ਕਿਤੇ ਨਾ ਕਿਤੇ ਲਾਲਚ ਜ਼ਰੂਰ ਹੈ, ਪਰ ਹੁਣ ਦੇਖਣਾ ਹੈ ਇਸ ਮਸਲੇ ਤੇ ਜਿੱਥੇ ਸਿੱਖ ਕੌਮ ਨੂੰ ਸੇਧ ਦੀ ਲੋੜ ਹੈ ਤਾਂ ਕਿਸ ਤਰ੍ਹਾਂ ਦੀ ਸੇਧ ਮਿਲਦੀ ਹੈ। ਤਾਂ ਖਾਸ ਤੌਰ ਤੇ ਇਸ ਸਮਾਗਮ ਦੇ ਵਿੱਚੋਂ ਹੋਰ ਕਿਹੜੇ ਨਵੇਂ ਮੋੜ ਨਿਕਲਦੇ ਨੇ ਤੇ ਇਸ ਤੋਂ ਬਾਅਦ ਕਿਸ ਤਰ੍ਹਾਂ ਦੀ ਸਿਆਸਤ, ਕਿਸ ਤਰ੍ਹਾਂ ਦੇ ਮੋੜ, ਕਿਸ ਤਰ੍ਹਾਂ ਦਾ ਵਰਤਾਰਾ ਨਿਕਲ ਕੇ ਸਾਹਮਣੇ ਆਵੇਗਾ, ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਮੈਂ ਸੁਰਖਾਬ ਆਪਣੇ ਸਹਿਯੋਗੀ ਅਮਨ ਦੇ ਨਾਲ Rozana Spokesman, ਚੰਡੀਗੜ੍ਹ।